ਲਿਖਵਾਉਣ ਵਾਲੇ, ਮਾਫ ਕਰਨਾ, ਅਸੀਂ ਤੇ ਗੁਰੂ ਦੀਆਂ ਪਾਲਕੀਆਂ ਤੱਕ ਨੂੰ ਨਹੀਂ ਛੱਡਿਆ। ਤਾਬਿਆਂ ਤੇ ਵੀ ਲਿਖਵਾਉਂਦੇ ਆ ਕਿ ਸੰਗਮਰਮਰ ਦੀ ਸੇਵਾ ਫਲਾਣੇ ਫਲਾਣੇ ਸਿੰਘ ਵੱਲੋਂ ਕੀਤੀ ਗਈ ਹੈ। ਸਾਧ ਸੰਗਤ ਜੀ, ਸਾਡੀ ਸੇਵਾ ਤੇ ਕੋਈ ਸੇਵਾ ਹੈ ਹੀ ਨਹੀਂ। ਗੁਰੂ ਰੂਪ ਸਾਧ ਸੰਗਤ ਜੀ, ਇੱਕ ਗੱਲ ਦੱਸੋ, ਡੇਲੀ ਤੁਸੀਂ ਅਰਦਾਸ ਕਰਦੇ ਹੋ, ਅਰਦਾਸ ਦੇ ਵਿੱਚ 10 ਮਿੰਟ ਦੀ ਅਰਦਾਸ ਹੁੰਦੀ ਹੈ। 10 ਮਿੰਟ ਦੀ ਅਰਦਾਸ ਨੂੰ ਤੁਸੀਂ ਅੱਧੇ ਘੰਟੇ ਦੀ ਅਰਦਾਸ ਬਣਾ ਦਿੰਦੇ ਹੋ। ਫਲਾਣੇ ਦੀ ਚੜ੍ਹਦੀ ਕਲਾ ਦੀ ਅਰਦਾਸ, ਫਲਾਣੇ ਦੀ ਦੇਹ ਅਰੋਗਤਾ ਦੀ ਅਰਦਾਸ, ਅੱਜ ਲੰਗਰ ਦੀ ਸੇਵਾ ਇਸ ਸਿੰਘ ਵੱਲੋਂ ਕੀਤੀ ਗਈ, ਅੱਜ ਕੜਾਹ ਪ੍ਰਸ਼ਾਦ ਦੀ ਸੇਵਾ ਇਸ ਵੱਲੋਂ ਕੀਤੀ ਗਈ। ਅਰੇ ਅਸੀਂ ਕੌਣ ਹੁੰਦੇ ਆ ਉਸ ਵਾਹਿਗੁਰੂ ਨੂੰ ਦੱਸਣ ਵਾਲੇ ਕਿ ਅਸੀਂ ਸੇਵਾ ਕੀਤੀ? ਜਿਹਦਾ ਦਿੱਤਾ ਅਸੀਂ ਖਾਂਦੇ ਆ, ਜਿਹਦਾ ਦਿੱਤਾ ਅਸੀਂ ਪਾਉਂਦੇ ਆ, ਜਿਹਦੇ ਕਰਕੇ ਅਸੀਂ ਅੱਜ ਸਾਹ ਲੈਂਦੇ ਆ, ਅਸੀਂ ਉਹਨੂੰ ਕੀ ਦਿਖਾਣਾ ਚਾਹੁੰਦੇ ਆ ਕਿ ਇਹ ਸੇਵਾ ਅਸੀਂ ਕੀਤੀ? ਸਾਧ ਸੰਗਤ ਜੀ, ਮਾਫ ਕਰਨਾ, ਅਸੀਂ ਆਪਣੀਆਂ ਸੇਵਾ ਗਿਣਾਉਣ ਵਾਲੇ ਕੋਈ ਨਹੀਂ ਹੁੰਦੇ। ਉਸ ਵੇਲੇ ਜੇ ਭਾਈ ਟੋਡਰ ਮੱਲ ਜੀ ਨੇ ਸਾਹਿਬਜ਼ਾਦਿਆਂ ਦਾ ਅੰਤਿਮ ਸੰਸਕਾਰ ਕਰਕੇ ਵੀ, ਦੁਨੀਆ ਦੀ ਸਭ ਤੋਂ ਵੱਡੀ ਸੇਵਾ ਕਰਕੇ ਵੀ ਜੇ ਇਹ ਗੱਲ ਕਹੀ ਕਿ ਮੇਰਾ ਵੰਸ਼ ਹੀ ਖਤਮ ਕਰ ਦਿੱਤਾ ਜਾਵੇ, ਤੇ ਮਾਫ ਕਰਨਾ, ਅਸੀਂ ਲੋਕ ਕਦੀ ਸੇਵਾ ਦਾ ਮਤਲਬ ਹੀ ਨਹੀਂ ਸਮਝ ਸਕੇ।
ਬੋਲੇ ਸੋ ਨਿਹਾਲ।
ਇੱਕ ਤਰਫ ਅਸੀਂ ਅਰਦਾਸ ਦੇ ਵਿੱਚ ਕਹਿੰਦੇ ਆ, ਪ੍ਰਿਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਏ ਸਹਾਇ, ਅਰਜਨ ਹਰਗੋਬਿੰਦ ਨੂੰ ਸਿਮਰੋ ਸ਼੍ਰੀ ਹਰਿ ਰਾਏ, ਸ਼੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁੱਖ ਜਾਏ, ਗੁਰੂ ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੈ ਧਾਇ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹੀਆਂ ਦੀ ਜੋਤ ਧੰਨ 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 ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਭ ਥਾਈ ਹੋਏ ਸਹਾਇ। ਜਿੱਥੇ ਅਸੀਂ ਗੁਰੂਆਂ ਦੇ ਨਾਮ ਲੈਂਦੇ ਆ, ਉਸੇ ਅਰਦਾਸ ਦੇ ਵਿੱਚ ਅਸੀਂ ਆਪਣੇ ਨਾਮ ਲੈਂਦੇ ਆ। ਸ਼ਰਮ ਦੀ ਗੱਲ ਹੈ ਸਾਡੇ ਵਾਸਤੇ। ਸਾਧ ਸੰਗਤ ਜੀ, ਇੱਕ ਤਰਫ ਅਸੀਂ ਕਹਿੰਦੇ ਆ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਤਨ ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਤੇ ਦੂਜੀ ਤਰਫ ਅਸੀਂ ਆਪਣੇ ਨਾਮ ਲੈਂਦੇ ਆ, ਲੰਗਰ ਦੀ ਸੇਵਾ ਫਲਾਣੇ ਸਿੰਘ ਵੱਲੋਂ, ਕੜਾਹ ਪ੍ਰਸ਼ਾਦ ਦੀ ਸੇਵਾ ਇਸ ਸਿੰਘ ਵੱਲੋਂ। ਜਿਸ ਦਾ ਦਿੱਤਾ ਹੋਇਆ ਅਸੀਂ ਖਾ ਰਹੇ ਹਾਂ, ਅਸੀਂ ਉਹਨੂੰ ਕੀ ਗਿਣਾਉਣਾ ਚਾਹੁੰਦੇ ਹਾਂ?
ਉਹਦਾ ਦਿੱਤਾ ਹੀ ਖਾਂਦੇ ਆ, ਉਹਦਾ ਦਿੱਤਾ ਹੀ ਅਸੀਂ ਪਾਉਂਦੇ ਆ, ਤੇ ਅਸੀਂ ਉਹਨੂੰ ਕੀ ਸਾਬਿਤ ਕੀ ਕਰਨਾ ਚਾਹੁੰਦੇ ਆ ਕਿ ਅਸੀਂ ਕੋਈ ਬਹੁਤ ਵੱਡੀ ਸੇਵਾ ਕਰ ਦਿੱਤੀ? ਜੇ ਅਸਲ ਮਾਇਨੇ 'ਚ ਜਿਹੜਾ ਕੋਈ ਸੇਵਾ ਕਰਦਾ ਹੈ, ਉਹ ਕਦੀ ਆਪਣਾ ਨਾਮ ਤੱਕ ਸਾਹਮਣੇ ਨਹੀਂ ਆਣ ਦਿੰਦਾ। ਉਹ ਕਦੀ ਲੋਕਾਂ ਨੂੰ ਦੱਸਦਾ ਨਹੀਂ ਫਿਰਦਾ ਕਿ ਆਹ ਸੇਵਾ ਮੇਰੇ ਵੱਲੋਂ ਸੀ, ਕਿ ਆਹ ਸੇਵਾ ਮੇਰੇ ਵੱਲੋਂ ਸੀ। ਸਾਧ ਸੰਗਤ ਜੀ, ਜੇ ਅੱਜ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਮਨਾ ਰਹੇ ਹੋ, ਇਹ ਦਿਹਾੜੇ ਮਨਾਏ ਤਾਂ ਹੀ ਸਫਲੇ ਨੇ। ਜੇ ਅੱਜ ਇੱਥੋਂ ਸਿੱਖ ਕੇ ਜਾਓ ਕਿ ਭਾਈ ਟੋਡਰ ਮੱਲ ਜੀ ਨੇ ਸਾਹਿਬਜ਼ਾਦਿਆਂ ਦਾ ਅੰਤਿਮ ਸੰਸਕਾਰ ਕਰਕੇ ਵੀ ਉਹਦਾ ਲੇਖਾ ਆਪਣੇ ਨਾਮ ਨਹੀਂ ਲਿਆ, ਤੇ ਅਸੀਂ ਕੌਣ ਹੁੰਦੇ ਆ ਅਰਦਾਸ ਦੇ ਨਾਲ ਖਿਲਵਾੜ ਕਰਨ ਵਾਲੇ? 5 ਮਿੰਟ ਦੀ ਅਰਦਾਸ ਨੂੰ ਅਸੀਂ ਅੱਧੇ ਘੰਟੇ ਦੀ ਅਰਦਾਸ ਬਣਾ ਕੇ ਰੱਖਤਾ। ਅੱਜ ਜਿਹੜੀ ਅਰਦਾਸ ਇੱਥੇ ਹੋਵੇਗੀ, ਜਿਹੜੇ ਵੀ ਭਾਈ ਸਾਹਿਬ, ਜਿਹੜੇ ਵੀ ਗ੍ਰੰਥੀ ਸਿੰਘ ਅੱਜ ਅਰਦਾਸ ਕਰਨਗੇ, ਭਾਈ ਸਾਹਿਬ ਜੀ, ਤੁਹਾਨੂੰ ਬੇਨਤੀ ਹੈ, ਜੇਕਰ ਤੁਸੀਂ ਸੁਣ ਰਹੇ ਹੋ, ਅੱਜ ਦੀ ਅਰਦਾਸ ਦੇ ਵਿੱਚ ਕਿਸੇ ਦਾ ਵੀ ਨਾਮ ਨਹੀਂ ਲਿੱਤਾ ਜਾਵੇਗਾ। ਜੇ ਸਹਿਮਤ ਹੋ ਤੇ ਗੁਰੂ ਦਾ ਜੈਕਾਰਾ ਲਗਾਓ।
ਬੋਲੇ ਸੋ ਨਿਹਾਲ।
2, 3।